ਦੇਖ ਕੇ Stock ਇਕੱਠਾ ਕੀਤਾ ਜਾ ਰਿਹਾ ਜੀ।
ਹਾਂਜੀ, ਉਸ ਕਰਕੇ ਕਰਦੇ ਪਏ ਇਕੱਠਾ ਸਮਾਨ ਵੀ ਖਾਣੇ ਪਤਾ ਨਹੀਂ ਕੀ ਬਣ ਜਾਣਾ।
ਤੇ ਹਾਂਜੀ, ਮਤਲਬ ਡਰ ਲੱਗਦਾ ਵਾ
ਹਾਂ, ਡਰ ਹੀ ਲੱਗਦਾ ਲੋਕਾਂ ਨੂੰ। ਮੈਂ ਕਿਹਾ ਜੇ ਬੰਬ ਨਾਲ ਮਰ ਗਏ ਤਾਂ ਕੀ ਕਰਾਂਗੇ ਫਿਰ?
ਵੀ ਫਿਰ ਮਤਲਬ ਇੰਨਾ ਸਮਾਨ ਫਿਰ ਘਰੇ ਲੈ ਕੇ ਜਾ ਰਹੇ ਹੋ, ਇਹ ਇਕੱਠਾ Stock ਕੀ ਲੱਗਦਾ ਮਹੀਨਾ ਦੋ ਮਹੀਨੇ ਦਾ ਇਕੱਠਾ ਕਰ ਲਿਆ?
ਉਹ ਇਕੱਠੇ ਕਰ ਲੈਣਗੇ, ਕੋਈ ਜਗ੍ਹਾ ਗਰਮੀ ਆਉਂਦੀ ਆ, ਫਿਰ ਖਰਾਬ ਵੀ ਹੋ ਸਕਦਾ।
ਹਾਂਜੀ ਜੀ, ਮਤਲਬ ਲੋਕ Rush ਪੂਰਾ ਪਿਆ ਹੋਇਆ ਜੀ।
ਸਮਾਨ ਉਨਾ ਕੁ ਲੈ ਕੇ ਜਾਓ ਜਿੰਨਾ ਲੋੜ ਆ।
ਠੀਕ ਹੈ ਜੀ। ਮਤਲਬ
ਲੋਕੀ ਆਵਾਜ਼ ਲਈ ਜਾਂਦੇ, ਪਿੰਡਾਂ ਵਾਲੇ ਬਾਹਰ ਨਹੀਂ ਰੱਖੇ ਜਾਂਦੇ। ਜਿਹਨੂੰ ਵੀਹ ਕਿਲੋ ਖੰਡ ਚਾਹੀਦੀ, ਆਪਾਂ ਪੰਜਾਹ ਕਿਲੋ ਲੈਂਦਾ, ਜਿਹਨੂੰ ਪੰਜਾਹ ਕੁਆਂਟਲ ਲੈ ਲਿਓ ਜੀ।
ਅੱਛਾ,
ਆਹ ਤੁਹਾਡੇ ਸਾਹਮਣੇ ਗੱਡੀ ਲਾਈ ਆ, ਗੱਡੀ ਲੈ ਵੀ ਜਾਣੀ ਆ ਬਾਹਰੋਂ ਬਾਹਰ ਹੀ।
ਜਦ ਜਦ ਕਿ ਇਦਾਂ ਦੀ ਕੋਈ ਗੱਲ ਹੈ ਨਹੀਂ ਹੈ।
ਇਹ ਹੈ ਨਹੀਂ, ਲੋਕਾਂ ਨੇ ਹਊਆ ਬਣਾਇਆ ਬਸ।
ਠੀਕ।
ਉਹ ਕਾਲੀ ਪੱਗ ਲਾ ਤੀ ਤੇਰੇ ਨਾਲ ਦੀ
ਹੁਣ ਮਾਹੌਲ ਬਣਿਆ ਹੋਇਆ, ਉਹਦੇ ਕਰਕੇ ਕੋਈ ਆਪਣੇ ਕੰਮ ਤੇ ਫਰਕ ਪਿਆ ਵਾ? ਰੇਟ ਰੂਟ ਵੀ ਵਧੇ ਆ ਜਾਂ ਕਿਵੇਂ?
ਰੇਟ ਕੋਈ ਨਹੀਂ ਵਧੇ, ਲੋਕਾਂ ਨੂੰ ਪੈਨਿਕ ਹੈ।
ਲੋਕ ਪੈਨਿਕ ਹੈਗੇ ਆ, ਉਹਦੇ ਕਰਕੇ ਮਤਲਬ Stock ਇਕੱਠਾ ਕਰ ਰਹੇ ਆ ਤੇ ਮਾਲ ਪਿੱਛੋਂ ਪੂਰਾ ਆ ਰਿਹਾ ਜੀ, ਕੋਈ ਕੋਈ ਕਮੀ ਤਾਂ ਨਹੀਂ ਹੈ?
ਹਾਂ, ਸਮਾਨ ਇਕੱਠਾ ਕਰੀ ਜਾਂਦੇ ਆ। ਪੂਰਾ ਆ ਰਿਹਾ ਪੂਰਾ, ਹਲੇ ਕੋਈ ਕਮੀ ਨਹੀਂ।
ਮਤਲਬ ਜਿਵੇਂ ਪ੍ਰਸ਼ਾਸਨ ਕਹਿ ਰਿਹਾ ਉਸ ਹਿਸਾਬ ਨਾਲ ਸਾਰਾ ਕੁਝ ਸਹੀ ਆ।
ਸਹੀ ਹੈ, ਬਿਲਕੁਲ ਸਹੀ ਹੈ, ਕੋਈ ਮਾਲ ਦੀ ਕਮੀ ਨਹੀਂ, ਕੋਈ ਰੇਟ ਨਹੀਂ ਵਧੇ।
ਮਾਹੌਲ ਇੱਥੇ ਕਿਉਂ Stock ਇਕੱਠਾ ਕਰੀ ਜਾਂਦੇ ਹੋ ਤੁਸੀਂ?
ਨਹੀਂ, ਅਸੀਂ ਤਾਂ ਥੋੜ੍ਹਾ ਜ਼ਰੂਰੀ ਸਮਾਨ ਹੀ ਲੈਣ ਆਏ ਸੀ ਆਪਦਾ ਥੋੜ੍ਹਾ ਕੁ, ਪਰ ਇੱਥੇ ਦੇਖਿਆ ਕਿ Rush ਬਹੁਤ ਸੀਗਾ ਤੇ ਥੋੜ੍ਹਾ ਪੈਨਿਕ ਕ੍ਰੀਏਟ ਕੀਤਾ ਹੋਇਆ ਪਬਲਿਕ ਨੇ, ਸਮਾਨ ਜ਼ਿਆਦਾ ਲੈ ਰਹੇ ਹੈਗੇ ਆ। ਪਰ ਜੈਨ ਸਟੋਰ ਵਾਲਿਆਂ ਦਾ ਸਿਸਟਮ ਵਧੀਆ, ਸਾਰਿਆਂ ਨੂੰ ਕੋਆਪਰੇਟ ਕਰ ਰਹੇ ਹੈਗੇ ਆ, ਰੀਜ਼ਨੇਬਲ ਪ੍ਰਾਈਸ 'ਤੇ ਸਾਰਾ ਸਮਾਨ ਦੇ ਰਹੇ ਹੈਗੇ ਆ। Stock ਇਹਨਾਂ ਕੋਲ ਬਹੁਤ ਪਿਆ ਵਾ, ਕੋਈ ਇਹੋ ਜਿਹੀ ਚੱਕਰ ਵਾਲੀ ਗੱਲ ਨਹੀਂ ਹੈਗੀ। ਪਰ ਥੋੜ੍ਹਾ ਲੋਕ ਪੈਨਿਕ ਕਰ ਰਹੇ ਆ, ਲੋਕਾਂ ਨੂੰ ਇਹ ਪੈਨਿਕ ਕਰਨਾ ਨਹੀਂ ਚਾਹੀਦਾ। ਜਿਵੇਂ ਪ੍ਰਸ਼ਾਸਨ ਦੀਆਂ ਹਦਾਇਤਾਂ ਨੇ ਉਹਦੇ ਮੁਤੱਲਕ ਇਹ ਚੱਲ ਰਹੇ ਆ। ਹੁਣ ਟਾਈਮ ਦੇਖ ਲਓ, ਪੌਣੇ ਇੱਕ ਸੱਤ ਹੋ ਰਹੇ ਆ ਤੇ ਤਕਰੀਬਨ ਇਹ ਸਾਰਾ ਕਲੋਜ਼ ਕਰਨ ਲੱਗੇ ਹੋਏ ਆ ਸਟੋਰ ਆਪਦਾ, ਤੇ ਥੋੜ੍ਹਾ ਪਬਲਿਕ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ। ਓਕੇ।
ਦੇਖ ਕੇ Stock ਇਕੱਠਾ ਕੀਤਾ ਜਾ ਰਿਹਾ ਜੀ।
ਹਾਂਜੀ, ਉਸ ਕਰਕੇ ਕਰਦੇ ਪਏ ਇਕੱਠਾ ਸਮਾਨ ਵੀ ਖਾਣੇ ਪਤਾ ਨਹੀਂ ਕੀ ਬਣ ਜਾਣਾ।
ਤੇ ਹਾਂਜੀ, ਮਤਲਬ ਡਰ ਲੱਗਦਾ ਵਾ
ਹਾਂ, ਡਰ ਹੀ ਲੱਗਦਾ ਲੋਕਾਂ ਨੂੰ। ਮੈਂ ਕਿਹਾ ਜੇ ਬੰਬ ਨਾਲ ਮਰ ਗਏ ਤਾਂ ਕੀ ਕਰਾਂਗੇ ਫਿਰ?
ਵੀ ਫਿਰ ਮਤਲਬ ਇੰਨਾ ਸਮਾਨ ਫਿਰ ਘਰੇ ਲੈ ਕੇ ਜਾ ਰਹੇ ਹੋ, ਇਹ ਇਕੱਠਾ Stock ਕੀ ਲੱਗਦਾ ਮਹੀਨਾ ਦੋ ਮਹੀਨੇ ਦਾ?
ਉਹ ਇਕੱਠੇ ਕਰ ਲੈਣਗੇ, ਕੋਈ ਜਗ੍ਹਾ ਗਰਮੀ ਆਉਂਦੀ ਆ, ਫਿਰ ਖਰਾਬ ਵੀ ਹੋ ਸਕਦਾ।
ਹਾਂਜੀ ਜੀ, ਮਤਲਬ ਲੋਕ Rush ਪੂਰਾ ਪਿਆ ਹੋਇਆ ਜੀ।
ਸਮਾਨ ਉਨਾ ਕੁ ਲੈ ਕੇ ਜਾਓ ਜਿੰਨਾ ਲੋੜ ਆ।
ਠੀਕ ਹੈ ਜੀ। ਮਤਲਬ
ਲੋਕੀ ਆਵਾਜ਼ ਲਈ ਜਾਂਦੇ, ਪਿੰਡਾਂ ਵਾਲੇ ਬਾਹਰ ਨਹੀਂ ਰੱਖੇ ਜਾਂਦੇ। ਜਿਹਨੂੰ ਵੀਹ ਕਿਲੋ ਖੰਡ ਚਾਹੀਦੀ, ਆਪਾਂ ਪੰਜਾਹ ਕਿਲੋ ਲੈਂਦਾ, ਜਿਹਨੂੰ ਪੰਜਾਹ ਕੁਆਂਟਲ ਲੈ ਲਿਓ ਜੀ।
ਅੱਛਾ,
ਆਹ ਤੁਹਾਡੇ ਸਾਹਮਣੇ ਗੱਡੀ ਲਾਈ ਆ, ਗੱਡੀ ਲੈ ਵੀ ਜਾਣੀ ਆ ਬਾਹਰੋਂ ਬਾਹਰ ਹੀ।
ਜਦ ਜਦ ਕਿ ਇਦਾਂ ਦੀ ਕੋਈ ਗੱਲ ਹੈ ਨਹੀਂ ਹੈ।
ਇਹ ਹੈ ਨਹੀਂ, ਲੋਕਾਂ ਨੇ ਹਊਆ ਬਣਾਇਆ ਬਸ।
ਠੀਕ।
ਉਹ ਕਾਲੀ ਪੱਗ ਲਾ ਤੀ ਤੇਰੇ ਨਾਲ ਦੀ ਟੀ-ਸ਼ਰਟ ਲਾਲ ਪਾਈਆ।
ਹੁਣ ਮਾਹੌਲ ਬਣਿਆ ਹੋਇਆ, ਉਹਦੇ ਕਰਕੇ ਕੋਈ ਆਪਣੇ ਕੰਮ ਤੇ ਫਰਕ ਪਿਆ ਵਾ? ਰੇਟ ਰੂਟ ਵੀ ਵਧੇ ਆ ਜਾਂ ਕਿਵੇਂ?
ਰੇਟ ਕੋਈ ਨਹੀਂ ਵਧੇ, ਲੋਕਾਂ ਨੂੰ ਪੈਨਿਕ ਹੈ।
ਲੋਕ ਪੈਨਿਕ ਹੈਗੇ ਆ, ਉਹਦੇ ਕਰਕੇ ਮਤਲਬ Stock ਇਕੱਠਾ ਕਰ ਰਹੇ ਆ।
ਹੈਗੇ। ਹਾਂ, ਸਮਾਨ ਇਕੱਠਾ ਕਰੀ ਜਾਂਦੇ।
ਤੇ ਮਾਲ ਪਿੱਛੋਂ ਪੂਰਾ ਆ ਰਿਹਾ ਜੀ?
ਪੂਰਾ ਆ ਰਿਹਾ, ਪੂਰਾ, ਹਲੇ ਕੋਈ ਕਮੀ ਨਹੀਂ।
ਕੋਈ ਕੋਈ ਕਮੀ ਤਾਂ ਨਹੀਂ ਹੈ? ਮਤਲਬ ਜਿਵੇਂ ਪ੍ਰਸ਼ਾਸਨ ਕਹਿ ਰਿਹਾ, ਉਸ ਹਿਸਾਬ ਨਾਲ ਸਾਰਾ ਕੁਝ ਸਹੀ ਹੈ?
ਸਹੀ ਹੈ, ਬਿਲਕੁਲ ਸਹੀ ਹੈ, ਕੋਈ ਮਾਲ ਦੀ ਕਮੀ ਨਹੀਂ, ਕੋਈ ਰੇਟ ਨਹੀਂ ਵਧੇ।
ਤਾਂ ਮਾਹੌਲ ਇੱਥੇ ਕਿਉਂ Stock ਇਕੱਠਾ ਕਰੀ ਜਾਂਦੇ ਹੋ ਤੁਸੀਂ?
ਨਹੀਂ, ਅਸੀਂ ਤਾਂ ਥੋੜਾ ਜ਼ਰੂਰੀ ਸਮਾਨ ਹੀ ਲੈਣ ਆਏ ਸੀ ਆਪਦਾ ਥੋੜਾ ਕੁ, ਪਰ ਇੱਥੇ ਦੇਖਿਆ ਕਿ Rush ਬਹੁਤ ਸੀਗਾ ਤੇ ਥੋੜਾ ਪੈਨਿਕ ਕ੍ਰੀਏਟ ਕੀਤਾ ਹੋਇਆ ਪਬਲਿਕ ਨੇ। ਸਮਾਨ ਜ਼ਿਆਦਾ ਲੈ ਰਹੇ ਹੈਗੇ ਆ, ਪਰ ਜੈਨ ਸਟੋਰ ਵਾਲਿਆਂ ਦਾ ਸਿਸਟਮ ਵਧੀਆ, ਸਾਰਿਆਂ ਨੂੰ ਕੋਆਪਰੇਟ ਕਰ ਰਹੇ ਹੈਗੇ ਆ, ਰੀਜ਼ਨੇਬਲ ਪ੍ਰਾਈਸ ਤੇ ਸਾਰਾ ਸਮਾਨ ਦੇ ਰਹੇ ਹੈਗੇ ਆ। Stock ਇਹਨਾਂ ਕੋਲ ਬਹੁਤ ਪਿਆ ਵਾ, ਕੋਈ ਇਹੋ ਜਿਹੀ ਚੱਕਰ ਵਾਲੀ ਗੱਲ ਨਹੀਂ ਹੈਗੀ, ਪਰ ਥੋੜਾ ਲੋਕ ਪੈਨਿਕ ਕਰ ਰਹੇ ਆ। ਪਰ ਲੋਕਾਂ ਨੂੰ ਇਹ ਪੈਨਿਕ ਕਰਨਾ ਨਹੀਂ ਚਾਹੀਦਾ। ਜਿਵੇਂ ਪ੍ਰਸ਼ਾਸਨ ਦੀਆਂ ਹਦਾਇਤਾਂ ਨੇ, ਉਹਦੇ ਮੁਤਲਕ ਇਹ ਚੱਲ ਰਹੇ ਆ। ਹੁਣ ਟਾਈਮ ਦੇਖ ਲਓ, ਪੌਣੇ ਸੱਤ ਹੋ ਰਹੇ ਆ ਤੇ ਤਕਰੀਬਨ ਇਹ ਸਾਰਾ ਕਲੋਜ਼ ਕਰਨ ਲੱਗੇ ਹੋਏ ਆ ਸਟੋਰ ਆਪਦਾ, ਤੇ ਥੋੜਾ ਪਬਲਿਕ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ। ਓਕੇ।
ਦੇਖ ਕੇ Stock ਇਕੱਠਾ ਕੀਤਾ ਜਾ ਰਿਹਾ ਜੀ।
ਹਾਂਜੀ, ਉਹਦੇ ਕਰਕੇ ਕਰਦੇ ਪਏ ਇਕੱਠਾ ਸਮਾਨ ਕੀ ਕਰਨੀ, ਪਤਾ ਨਹੀਂ ਕੀ ਬਣ ਜਾਣਾ।
ਤੇ ਹਾਂਜੀ, ਮਤਲਬ ਡਰ ਲੱਗਦਾ ਵਾ
ਹਾਂ, ਡਰ ਹੀ ਲੱਗਦਾ ਲੋਕਾਂ ਨੂੰ। ਮੈਂ ਕਿਹਾ ਜੇ ਬੰਬ ਨਾਲ ਮਰ ਗਏ ਤਾਂ ਕੀ ਕਰਾਂਗੇ ਫਿਰ?
ਵੀ ਫਿਰ ਮਤਲਬ ਇੰਨਾ ਸਮਾਨ ਫਿਰ ਘਰੇ ਲੈ ਕੇ ਜਾ ਰਹੇ ਹੋ, ਇਹ ਇਕੱਠਾ Stock ਕੀ ਲੱਗਦਾ ਮਹੀਨਾ ਦੋ ਮਹੀਨੇ ਦਾ ਇਕੱਠਾ ਕਰ ਲਿਆ?
ਉਹ ਇਕੱਠੇ ਕਰ ਲੈਣਗੇ, ਜਗ੍ਹਾ ਗਰਮੀ ਆਉਂਦੀ ਆ, ਫਿਰ ਖਰਾਬ ਵੀ ਹੋ ਸਕਦਾ।
ਹਾਂਜੀ ਜੀ, ਮਤਲਬ ਲੋਕ Rush ਪੂਰਾ ਪਿਆ ਹੋਇਆ ਜੀ।
ਸਮਾਨ ਉਨਾ ਕੁ ਲੈ ਕੇ ਜਾਓ ਜਿੰਨਾ ਲੋੜ ਆ।
ਠੀਕ ਹੈ ਜੀ। ਮਤਲਬ
ਆਹ ਲੋਕੀ ਆਵਾਜ਼ ਲਈ ਜਾਂਦੇ, ਪਿੰਡਾਂ ਵਾਲੇ ਬਾਹਰ ਨਹੀਂ ਰੱਖੇ ਜਾਂਦੇ। ਜਿਹਨੂੰ ਵੀਹ ਕਿਲੋ ਖੰਡ ਚਾਹੀਦੀ, ਆਪਾਂ ਪੰਜਾਹ ਕਿਲੋ ਲੈਂਦਾ, ਜਿਹਨੂੰ ਪੰਜਾਹ ਕੁਆਂਟਲ ਲੈ ਲਿਓ ਜੀ।
ਅੱਛਾ,
ਆਹ ਤੁਹਾਡੇ ਸਾਹਮਣੇ ਗੱਡੀ ਲਾਈ ਆ, ਗੱਡੀ ਲੈ ਵੀ ਜਾਣੀ ਆ ਬਾਹਰੋਂ ਬਾਹਰ ਹੀ।
ਜਦ ਜਦ ਕਿ ਇਦਾਂ ਦੀ ਕੋਈ ਗੱਲ ਹੈ ਨਹੀਂ ਹੈ।
ਇਹ ਹੈ ਨਹੀਂ, ਲੋਕਾਂ ਨੇ ਹਊਆ ਬਣਾਇਆ ਹੈ ਬਸ।
ਠੀਕ।
ਉਹ ਕਾਲੀ ਪੱਗ ਲਾ ਕੇ ਤੇਰੇ ਨਾਲ ਦੀ
ਹੁਣ ਮਾਹੌਲ ਬਣਿਆ ਹੋਇਆ, ਉਹਦੇ ਕਰਕੇ ਕੋਈ ਆਪਣੇ ਕੰਮ ਤੇ ਫਰਕ ਪਿਆ ਵਾ? ਰੇਟ ਰੂਟ ਵੀ ਵਧੇ ਆ ਜਾਂ ਕਿਵੇਂ?
ਰੇਟ ਕੋਈ ਨਹੀਂ ਵਧੇ, ਲੋਕਾਂ ਨੂੰ ਪੈਨਿਕ ਹੈ।
ਲੋਕ ਪੈਨਿਕ ਹੈਗੇ ਆ, ਉਹਦੇ ਕਰਕੇ ਮਤਲਬ Stock ਇਕੱਠਾ ਕਰ ਰਹੇ ਆ।
ਹੈਗੇ। ਹਾਂ, ਸਮਾਨ ਇਕੱਠਾ ਕਰੀ ਜਾਂਦੇ।
ਤੇ ਮਾਲ ਪਿੱਛੋਂ ਪੂਰਾ ਆ ਰਿਹਾ ਜੀ?
ਪੂਰਾ ਆ ਰਿਹਾ, ਪੂਰਾ, ਹਲੇ ਕੋਈ ਕਮੀ ਨਹੀਂ।
ਕੋਈ ਕੋਈ ਕਮੀ ਤਾਂ ਨਹੀਂ ਹੈ? ਮਤਲਬ ਜਿਵੇਂ ਪ੍ਰਸ਼ਾਸਨ ਕਹਿ ਰਿਹਾ, ਉਸ ਹਿਸਾਬ ਨਾਲ ਸਾਰਾ ਕੁਝ ਸਹੀ ਹੈ?
ਸਹੀ ਹੈ, ਬਿਲਕੁਲ ਸਹੀ ਹੈ, ਕੋਈ ਮਾਲ ਦੀ ਕਮੀ ਨਹੀਂ, ਕੋਈ ਰੇਟ ਨਹੀਂ ਵਧੇ।
ਤਾਂ ਮਾਹੌਲ ਇੱਥੇ ਕਿਉਂ Stock ਇਕੱਠਾ ਕਰੀ ਜਾਂਦੇ ਹੋ ਤੁਸੀਂ?
ਨਹੀਂ, ਅਸੀਂ ਤਾਂ ਥੋੜਾ ਜ਼ਰੂਰੀ ਸਮਾਨ ਹੀ ਲੈਣ ਆਏ ਸੀ ਆਪਦਾ ਥੋੜਾ ਕੁ, ਪਰ ਇੱਥੇ ਦੇਖਿਆ ਕਿ Rush ਬਹੁਤ ਸੀਗਾ ਤੇ ਥੋੜਾ ਪੈਨਿਕ ਕ੍ਰੀਏਟ ਕੀਤਾ ਹੋਇਆ ਪਬਲਿਕ ਨੇ। ਸਮਾਨ ਜ਼ਿਆਦਾ ਲੈ ਰਹੇ ਹੈਗੇ ਆ, ਪਰ ਜੈਨ ਸਟੋਰ ਵਾਲਿਆਂ ਦਾ ਸਿਸਟਮ ਵਧੀਆ, ਸਾਰਿਆਂ ਨੂੰ ਕੋਆਪਰੇਟ ਕਰ ਰਹੇ ਹੈਗੇ ਆ, ਰੀਜ਼ਨੇਬਲ ਪ੍ਰਾਈਸ ਤੇ ਸਾਰਾ ਸਮਾਨ ਦੇ ਰਹੇ ਹੈਗੇ ਆ। Stock ਇਹਨਾਂ ਕੋਲ ਬਹੁਤ ਪਿਆ ਵਾ, ਕੋਈ ਇਹੋ ਜਿਹੀ ਚੱਕਰ ਵਾਲੀ ਗੱਲ ਨਹੀਂ ਹੈਗੀ, ਪਰ ਥੋੜਾ ਲੋਕ ਪੈਨਿਕ ਕਰ ਰਹੇ ਆ। ਪਰ ਲੋਕਾਂ ਨੂੰ ਇਹ ਪੈਨਿਕ ਕਰਨਾ ਨਹੀਂ ਚਾਹੀਦਾ। ਜਿਵੇਂ ਪ੍ਰਸ਼ਾਸਨ ਦੀਆਂ ਹਦਾਇਤਾਂ ਨੇ, ਉਹਦੇ ਮੁਤਲਕ ਇਹ ਚੱਲ ਰਹੇ ਆ। ਹੁਣ ਟਾਈਮ ਦੇਖ ਲਓ, ਪੌਣੇ ਸੱਤ ਹੋ ਰਹੇ ਆ ਤੇ ਤਕਰੀਬਨ ਇਹ ਸਾਰਾ ਕਲੋਜ਼ ਕਰਨ ਲੱਗੇ ਹੋਏ ਆ ਸਟੋਰ ਆਪਦਾ, ਤੇ ਥੋੜਾ ਪਬਲਿਕ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ। ਓਕੇ।
ਦੇਖ ਕੇ Stock ਇਕੱਠਾ ਕੀਤਾ ਜਾ ਰਿਹਾ ਜੀ।
ਹਾਂਜੀ, ਉਸ ਕਰਕੇ ਕਰਦੇ ਪਏ ਇਕੱਠਾ ਸਮਾਨ ਵੀ ਖਾਣੇ ਪਤਾ ਨਹੀਂ ਕੀ ਬਣ ਜਾਣਾ।
ਤੇ ਹਾਂਜੀ, ਮਤਲਬ ਡਰ ਲੱਗਦਾ ਵਾ
ਹਾਂ, ਡਰ ਹੀ ਲੱਗਦਾ ਲੋਕਾਂ ਨੂੰ। ਮੈਂ ਕਿਹਾ ਜੇ ਬੰਬ ਨਾਲ ਮਰ ਗਏ ਤਾਂ ਕੀ ਕਰਾਂਗੇ ਫਿਰ?
ਵੀ ਫਿਰ ਮਤਲਬ ਇੰਨਾ ਸਮਾਨ ਫਿਰ ਘਰੇ ਲੈ ਕੇ ਜਾ ਰਹੇ ਹੋ, ਇਹ ਇਕੱਠਾ Stock ਕੀ ਲੱਗਦਾ ਮਹੀਨਾ ਦੋ ਮਹੀਨੇ ਦਾ ਇਕੱਠਾ ਕਰ ਲਿਆ?
ਉਹ ਇਕੱਠਾ ਕਰ ਲੈਣਗੇ, ਜਗ੍ਹਾ ਗਰਮੀ ਆਉਂਦੀ ਆ, ਫਿਰ ਖਰਾਬ ਵੀ ਹੋ ਸਕਦਾ।
ਹਾਂਜੀ ਜੀ, ਮਤਲਬ ਲੋਕ Rush ਪੂਰਾ ਪਿਆ ਹੋਇਆ ਜੀ।
ਸਮਾਨ ਉਨਾ ਕੁ ਲੈ ਕੇ ਜਾਓ ਜਿੰਨਾ ਲੋੜ ਆ।
ਠੀਕ ਹੈ ਜੀ। ਮਤਲਬ
ਲੋਕੀ ਆਵਾਜ਼ ਲਈ ਜਾਂਦੇ, ਪਿੰਡਾਂ ਵਾਲੇ ਬਾਹਰ ਨਹੀਂ ਰੱਖੇ ਜਾਂਦੇ। ਜਿਹਨੂੰ ਵੀਹ ਕਿਲੋ ਖੰਡ ਚਾਹੀਦੀ, ਆਪਾਂ ਪੰਜਾਹ ਕਿਲੋ ਲੈਂਦਾ, ਜਿਹਨੂੰ ਪੰਜਾਹ ਕੁਆਂਟਲ ਲੈ ਲਿਓ ਜੀ।
ਅੱਛਾ,
ਆਹ ਤੁਹਾਡੇ ਸਾਹਮਣੇ ਗੱਡੀ ਲਾਈ ਆ, ਗੱਡੀ ਲੈ ਵੀ ਜਾਣੀ ਆ ਬਾਹਰੋਂ ਬਾਹਰ ਹੀ।
ਜਦ ਜਦ ਕਿ ਇਦਾਂ ਦੀ ਕੋਈ ਗੱਲ ਹੈ ਨਹੀਂ ਹੈ।
ਇਹ ਹੈ ਨਹੀਂ, ਲੋਕਾਂ ਨੇ ਹਊਆ ਬਣਾਇਆ ਬਸ।
ਠੀਕ।
ਉਹ ਕਾਲੀ ਪੱਗ ਲਾ ਦੀ ਤੇਰੇ ਨਾਲ ਦੀ
ਹੁਣ ਮਾਹੌਲ ਬਣਿਆ ਹੋਇਆ, ਉਹਦੇ ਕਰਕੇ ਕੋਈ ਆਪਣੇ ਕੰਮ ਤੇ ਫਰਕ ਪਿਆ ਵਾ? ਰੇਟ ਰੂਟ ਵੀ ਵਧੇ ਆ ਜਾਂ ਕਿਵੇਂ?
ਰੇਟ ਕੋਈ ਨਹੀਂ ਵਧੇ, ਲੋਕਾਂ ਨੂੰ ਪੈਨਿਕ ਹੈ।
ਲੋਕ ਪੈਨਿਕ ਹੈਗੇ ਆ, ਉਹਦੇ ਕਰਕੇ ਮਤਲਬ Stock ਇਕੱਠਾ ਕਰ ਰਹੇ ਆ ਤੇ ਮਾਲ ਪਿੱਛੋਂ ਪੂਰਾ ਆ ਰਿਹਾ ਜੀ, ਕੋਈ ਕੋਈ ਕਮੀ ਤਾਂ ਨਹੀਂ ਹੈ?
ਹੁਣ ਹੈਗੇ ਆ। ਹਾਂ, ਸਮਾਨ ਇਕੱਠਾ ਕਰੀ ਜਾਂਦੇ। ਪੂਰਾ ਆ ਰਿਹਾ, ਪੂਰਾ, ਹਲੇ ਕੋਈ ਕਮੀ ਨਹੀਂ।
ਮਤਲਬ ਜਿਵੇਂ ਪ੍ਰਸ਼ਾਸਨ ਕਹਿ ਰਿਹਾ ਉਸ ਹਿਸਾਬ ਨਾਲ ਸਾਰਾ ਕੁਝ ਸਹੀ ਆ।
ਸਹੀ ਹੈ, ਬਿਲਕੁਲ ਸਹੀ ਹੈ, ਕੋਈ ਮਾਲ ਦੀ ਕਮੀ ਨਹੀਂ, ਕੋਈ ਰੇਟ ਨਹੀਂ ਵਧੇ।
ਤਾਂ ਮਾਹੌਲ ਇੱਥੇ ਕਿਉਂ Stock ਇਕੱਠਾ ਕਰੀ ਜਾਂਦੇ ਹੋ ਤੁਸੀਂ?
ਨਹੀਂ, ਅਸੀਂ ਤਾਂ ਥੋੜਾ ਜ਼ਰੂਰੀ ਸਮਾਨ ਹੀ ਲੈਣ ਆਏ ਸੀ ਆਪਦਾ ਥੋੜਾ ਇੱਕ, ਪਰ ਇੱਥੇ ਦੇਖਿਆ ਕਿ Rush ਬਹੁਤ ਸੀਗਾ ਤੇ ਥੋੜਾ ਪੈਨਿਕ ਕ੍ਰੀਏਟ ਕੀਤਾ ਹੋਇਆ ਪਬਲਿਕ ਨੇ। ਸਮਾਨ ਜ਼ਿਆਦਾ ਲੈ ਰਹੇ ਹੈਗੇ ਆ, ਪਰ ਜੈਨ ਸਟੋਰ ਵਾਲਿਆਂ ਦਾ ਸਿਸਟਮ ਵਧੀਆ, ਸਾਰਿਆਂ ਨੂੰ ਕੋਆਪਰੇਟ ਕਰ ਰਹੇ ਹੈਗੇ ਆ, ਰੀਜ਼ਨੇਬਲ ਪ੍ਰਾਈਸ ਤੇ ਸਾਰਾ ਸਮਾਨ ਦੇ ਰਹੇ ਹੈਗੇ ਆ। Stock ਇਹਨਾਂ ਕੋਲ ਬਹੁਤ ਪਿਆ ਵਾ, ਕੋਈ ਇਹੋ ਜਿਹੀ ਚੱਕਰ ਵਾਲੀ ਗੱਲ ਨਹੀਂ ਹੈਗੀ, ਪਰ ਥੋੜਾ ਲੋਕ ਪੈਨਿਕ ਕਰ ਰਹੇ ਆ। ਲੋਕਾਂ ਨੂੰ ਇਹ ਪੈਨਿਕ ਕਰਨਾ ਨਹੀਂ ਚਾਹੀਦਾ। ਜਿਵੇਂ ਪ੍ਰਸ਼ਾਸਨ ਦੀਆਂ ਹਦਾਇਤਾਂ ਨੇ ਉਹਦੇ ਮੁਤਲਕ ਇਹ ਚੱਲ ਰਹੇ ਆ। ਹੁਣ ਟਾਈਮ ਦੇਖ ਲਓ, ਪੌਣੇ ਇੱਕ ਸੱਤ ਹੋ ਰਹੇ ਆ ਤੇ ਤਕਰੀਬਨ ਇਹ ਸਾਰਾ ਕਲੋਜ਼ ਕਰਨ ਲੱਗੇ ਹੋਏ ਆ ਸਟੋਰ ਆਪਦਾ, ਤੇ ਥੋੜਾ ਪਬਲਿਕ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ। ਓਕੇ।
ਦੇਖ ਕੇ Stock ਇਕੱਠਾ ਕੀਤਾ ਜਾ ਰਿਹਾ ਜੀ।
ਹਾਂਜੀ, ਉਸ ਕਰਕੇ ਕਰਦੇ ਪਏ ਇਕੱਠਾ ਸਮਾਨ ਵੀ ਖਾਣੇ ਪਤਾ ਨਹੀਂ ਕੀ ਬਣ ਜਾਣਾ।
ਤੇ ਹਾਂਜੀ, ਮਤਲਬ ਡਰ ਲੱਗਦਾ ਵਾ
ਹਾਂ, ਡਰ ਹੀ ਲੱਗਦਾ ਲੋਕਾਂ ਨੂੰ। ਮੈਂ ਕਿਹਾ ਜੇ ਬੰਬ ਨਾਲ ਮਰ ਗਏ ਤਾਂ ਕੀ ਕਰਾਂਗੇ ਫਿਰ?
ਵੀ ਫਿਰ ਮਤਲਬ ਇੰਨਾ ਸਮਾਨ ਫਿਰ ਘਰੇ ਲੈ ਕੇ ਜਾ ਰਹੇ ਹੋ, ਇਹ ਇਕੱਠਾ Stock ਕੀ ਲੱਗਦਾ ਮਹੀਨਾ ਦੋ ਮਹੀਨੇ ਦਾ ਇਕੱਠਾ ਕਰ ਲਿਆ?
ਉਹ ਇਕੱਠਾ ਕਰ ਲੈਣਗੇ, ਜਗ੍ਹਾ ਗਰਮੀ ਆਉਂਦੀ ਆ, ਫਿਰ ਖਰਾਬ ਵੀ ਹੋ ਸਕਦਾ।
ਹਾਂਜੀ ਜੀ, ਮਤਲਬ ਲੋਕ Rush ਪੂਰਾ ਪਿਆ ਹੋਇਆ ਜੀ।
ਸਮਾਨ ਉਨਾ ਕੁ ਲੈ ਕੇ ਜਾਓ ਜਿੰਨਾ ਲੋੜ ਆ।
ਠੀਕ ਹੈ ਜੀ। ਮਤਲਬ
ਲੋਕੀ ਆਵਾਜ਼ ਲਈ ਜਾਂਦੇ, ਪਿੰਡਾਂ ਵਾਲੇ ਬਾਹਰ ਨਹੀਂ ਰੱਖੇ ਜਾਂਦੇ। ਜਿਹਨੂੰ ਵੀਹ ਕਿਲੋ ਖੰਡ ਚਾਹੀਦੀ, ਆਪਾਂ ਪੰਜਾਹ ਕਿਲੋ ਲੈਂਦਾ, ਜਿਹਨੂੰ ਪੰਜਾਹ ਕੁਆਂਟਲ ਲੈ ਲਿਓ ਜੀ।
ਅੱਛਾ,
ਆਹ ਤੁਹਾਡੇ ਸਾਹਮਣੇ ਗੱਡੀ ਲਾਈ ਆ, ਗੱਡੀ ਲੈ ਵੀ ਜਾਣੀ ਆ ਬਾਹਰੋਂ ਬਾਹਰ ਹੀ।
ਜਦ ਜਦ ਕਿ ਇਦਾਂ ਦੀ ਕੋਈ ਗੱਲ ਹੈ ਨਹੀਂ ਹੈ।
ਇਹ ਹੈ ਨਹੀਂ, ਲੋਕਾਂ ਨੇ ਹਊਆ ਬਣਾਇਆ ਬਸ।
ਠੀਕ।
ਉਹ ਕਾਲੀ ਪੱਗ ਲਾ ਦੀ ਤੇਰੇ ਨਾਲ ਦੀ ਟੀ-ਸ਼ਰਟ ਲਾਲ ਪਾਈਆ।
ਹੁਣ ਮਾਹੌਲ ਬਣਿਆ ਹੋਇਆ, ਉਹਦੇ ਕਰਕੇ ਕੋਈ ਆਪਣੇ ਕੰਮ ਤੇ ਫਰਕ ਪਿਆ ਵਾ? ਰੇਟ ਰੂਟ ਵੀ ਵਧੇ ਆ ਜਾਂ ਕਿਵੇਂ?
ਰੇਟ ਕੋਈ ਨਹੀਂ ਵਧੇ, ਲੋਕਾਂ ਨੂੰ ਪੈਨਿਕ ਹੈ।
ਲੋਕ ਪੈਨਿਕ ਹੈਗੇ ਆ, ਉਹਦੇ ਕਰਕੇ ਮਤਲਬ Stock ਇਕੱਠਾ ਕਰ ਰਹੇ ਆ।
ਹੈਗੇ। ਹਾਂ, ਸਮਾਨ ਇਕੱਠਾ ਕਰੀ ਜਾਂਦੇ।
ਤੇ ਮਾਲ ਪਿੱਛੋਂ ਪੂਰਾ ਆ ਰਿਹਾ ਜੀ?
ਪੂਰਾ ਆ ਰਿਹਾ, ਪੂਰਾ, ਹਲੇ ਕੋਈ ਕਮੀ ਨਹੀਂ।
ਕੋਈ ਕੋਈ ਕਮੀ ਤਾਂ ਨਹੀਂ ਹੈ? ਮਤਲਬ ਜਿਵੇਂ ਪ੍ਰਸ਼ਾਸਨ ਕਹਿ ਰਿਹਾ, ਉਸ ਹਿਸਾਬ ਨਾਲ ਸਾਰਾ ਕੁਝ ਸਹੀ ਆ?
ਸਹੀ ਹੈ, ਬਿਲਕੁਲ ਸਹੀ ਹੈ, ਕੋਈ ਮਾਲ ਦੀ ਕਮੀ ਨਹੀਂ, ਕੋਈ ਰੇਟ ਨਹੀਂ ਵਧੇ।
ਤਾਂ ਮਾਹੌਲ ਇੱਥੇ ਕਿਉਂ Stock ਇਕੱਠਾ ਕਰੀ ਜਾਂਦੇ ਹੋ ਤੁਸੀਂ?
ਨਹੀਂ, ਅਸੀਂ ਤਾਂ ਥੋੜਾ ਜ਼ਰੂਰੀ ਸਮਾਨ ਹੀ ਲੈਣ ਆਏ ਸੀ ਆਪਦਾ ਥੋੜਾ ਕਿ, ਪਰ ਇੱਥੇ ਦੇਖਿਆ ਕਿ Rush ਬਹੁਤ ਸੀਗਾ ਤੇ ਥੋੜਾ ਪੈਨਿਕ ਕ੍ਰੀਏਟ ਕੀਤਾ ਹੋਇਆ ਪਬਲਿਕ ਨੇ, ਸਮਾਨ ਜ਼ਿਆਦਾ ਲੈ ਰਹੇ ਹੈਗੇ ਆ। ਪਰ ਜੈਨ ਸਟੋਰ ਵਾਲਿਆਂ ਦਾ ਸਿਸਟਮ ਵਧੀਆ, ਸਾਰਿਆਂ ਨੂੰ ਕੋਆਪਰੇਟ ਕਰ ਰਹੇ ਹੈਗੇ ਆ, ਰੀਜ਼ਨੇਬਲ ਪ੍ਰਾਈਸ ਤੇ ਸਾਰਾ ਸਮਾਨ ਦੇ ਰਹੇ ਹੈਗੇ ਆ। Stock ਇਹਨਾਂ ਕੋਲ ਬਹੁਤ ਪਿਆ ਵਾ, ਕੋਈ ਇਹੋ ਜਿਹੀ ਚੱਕਰ ਵਾਲੀ ਗੱਲ ਨਹੀਂ ਹੈਗੀ, ਪਰ ਥੋੜਾ ਲੋਕ ਪੈਨਿਕ ਕਰ ਰਹੇ ਆ, ਪਰ ਲੋਕਾਂ ਨੂੰ ਇਹ ਪੈਨਿਕ ਕਰਨਾ ਨਹੀਂ ਚਾਹੀਦਾ। ਜਿਵੇਂ ਪ੍ਰਸ਼ਾਸਨ ਦੀਆਂ ਹਦਾਇਤਾਂ ਨੇ, ਉਹਦੇ ਮੁਤਲਕ ਇਹ ਚੱਲ ਰਹੇ ਆ। ਹੁਣ ਟਾਈਮ ਦੇਖ ਲਓ, ਪੌਣੇ ਸੱਤ ਹੋ ਰਹੇ ਆ ਤੇ ਤਕਰੀਬਨ ਇਹ ਸਾਰਾ ਕਲੋਜ਼ ਕਰਨ ਲੱਗੇ ਹੋਏ ਆ ਸਟੋਰ ਆਪਦਾ, ਤੇ ਥੋੜਾ ਪਬਲਿਕ ਨੂੰ ਵੀ ਕੋਆਪਰੇਟ ਕਰਨਾ ਚਾਹੀਦਾ। ਓਕੇ ਜੀ।
ਦੇਖ ਕੇ Stock ਇਕੱਠਾ ਕੀਤਾ ਜਾ ਰਿਹਾ ਜੀ।
ਹਾਂਜੀ, ਉਹਦੇ ਕਰਕੇ ਕਰਦੇ ਪਏ ਇਕੱਠਾ ਸਮਾਨ ਕੀ ਕਰਨੀ, ਪਤਾ ਨਹੀਂ ਕੀ ਬਣ ਜਾਣਾ।
ਤੇ ਹਾਂਜੀ, ਮਤਲਬ ਡਰ ਲੱਗਦਾ ਵਾ
ਹਾਂ, ਡਰ ਹੀ ਲੱਗਦਾ ਲੋਕਾਂ ਨੂੰ। ਮੈਂ ਕਿਹਾ ਜੇ ਬੰਬ ਨਾਲ ਮਰ ਗਏ ਤਾਂ ਕੀ ਕਰਾਂਗੇ ਫਿਰ?
ਵੀ ਫਿਰ ਮਤਲਬ ਇੰਨਾ ਸਮਾਨ ਫਿਰ ਘਰੇ ਲੈ ਕੇ ਜਾ ਰਹੇ ਹੋ, ਇਹ ਇਕੱਠਾ Stock ਕੀ ਲੱਗਦਾ ਮਹੀਨਾ ਦੋ ਮਹੀਨੇ ਦਾ ਇਕੱਠਾ ਕਰ ਲਿਆ?
ਉਹ ਇਕੱਠੇ ਕਰ ਲੈਣਗੇ, ਕੋਈ ਜਗ੍ਹਾ ਗਰਮੀ ਆਉਂਦੀ ਆ, ਫਿਰ ਖਰਾਬ ਵੀ ਹੋ ਸਕਦਾ।
ਹਾਂਜੀ ਜੀ, ਮਤਲਬ ਲੋਕ Rush ਪੂਰਾ ਪਿਆ ਹੋਇਆ ਜੀ।
ਸਮਾਨ ਉਨਾ ਕੁ ਲੈ ਕੇ ਜਾਓ ਜਿੰਨਾ ਲੋੜ ਆ।
ਠੀਕ ਹੈ ਜੀ।